ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਤੇ YouTube ਤੋਂ ਚੈਨਲ ਦੇ ਜਿਹੜੇ ਸਮੁੱਚੇ ਅਦਾਰਿਆਂ ਦੇ ਸਾਰੇ ਸਹਾਇਕ ਸਾਹਿਬਾਨ ਜੀ ਤੁਸੀਂ ਇੱਥੇ ਪਹੁੰਚੇ ਜੇ, ਤੁਹਾਡਾ ਧੰਨਵਾਦ। ਅੱਜ ਦਾ ਜਿਹੜਾ ਵਿਸ਼ਾ ਆ ਉਹ ਜਿਹੜੀਆਂ ਪੰਜਾਬ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਵਾਈਸ ਚਾਂਸਲਰ ਪਿਛਲੇ ਲੰਬੇ ਸਮੇਂ ਤੋਂ ਨਹੀਂ ਲੱਗ ਰਹੇ, ਉਹਨੂੰ ਲੈ ਕੇ ਹੈ। ਮੈਂ ਦੱਸਣਾ ਚਾਹੁੰਦਾ ਕਿ ਜਦੋਂ ਵੀ ਸਰਕਾਰ ਇਹ ਬਦਲਾਅ ਤੋਂ ਬਾਅਦ ਆਈ ਆ, ਇਹਨਾਂ ਦਾ ਬਹੁਤ ਵੱਡਾ ਮਹੱਤਵ ਸੀ। ਇਹ ਇੱਕ ਮਾਡਲ ਪੇਸ਼ ਕਰਦੇ ਸੀ ਐਮ ਸਕੂਲ ਆਫ ਐਮੀਨੈਂਸ ਦਾ ਕਿ ਇੱਦਾਂ ਦੇ ਸਕੂਲ ਬਣਾਏ ਜਾਣਗੇ। ਸਕੂਲ ਤੇ ਤੁਹਾਡੇ ਸਾਹਮਣੇ ਹੀ ਜਿੰਨੇ ਬਣੇ, ਇੱਕ ਇੱਕ ਦੋ ਦੋ ਜ਼ਿਲ੍ਹਿਆਂ ਦੇ ਵਿੱਚ ਬਣੇ ਨੇ, ਉਹ ਵੀ ਪੁਰਾਣੇ ਸਕੂਲਾਂ ਨੂੰ ਅਪਡੇਟ ਕੀਤਾ ਗਿਆ, ਅਪਗ੍ਰੇਡ ਕੀਤਾ ਗਿਆ। ਪਰ ਉਹਦੇ ਨਾਲ ਦੀ ਨਾਲ ਮੈਂ ਤੁਹਾਨੂੰ ਇਹ ਧਿਆਨ 'ਚ ਦੇਣਾ ਚਾਹੁੰਦਾ ਕਿ ਸਕੂਲ ਤੋਂ ਬਾਅਦ ਜਿਹੜੀਆਂ ਵੱਡੇ ਅਦਾਰੇ ਨੇ, ਯੂਨੀਵਰਸਿਟੀਆਂ ਨੇ, ਉਹਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਅਣਗੌਲਿਆ ਕੀਤਾ ਗਿਆ ਉੱਥੇ ਦੇ ਪ੍ਰਬੰਧ ਨੂੰ। ਮੈਂ ਤੁਹਾਡੇ ਧਿਆਨ ਤੁਹਾਡੇ ਰਾਹੀਂ ਸਰਕਾਰ ਦੇ ਧਿਆਨ 'ਚ ਵੀ ਲਿਆਉਣਾ ਚਾਹੁੰਦਾ ਤੇ ਲੋਕਾਂ ਦੇ ਧਿਆਨ 'ਚ ਵੀ ਲਿਆਉਣਾ ਚਾਹੁੰਦਾ ਔਰ ਅਫਸਰ ਦੇ ਅਫਸਰ ਸਾਹਿਬਾਨ ਦੇ ਧਿਆਨ 'ਚ ਵੀ ਲਿਆਉਣਾ ਚਾਹੁੰਦਾ ਕਿ ਪੰਜਾਬ ਦੀਆਂ ਨਾਮਵਰ ਯੂਨੀਵਰਸਿਟੀਆਂ ਨੇ ਜਿਨ੍ਹਾਂ ਨੇ ਬਹੁਤ ਵੱਡਾ ਨਿਮਾਣਾ, ਬਹੁਤ ਵੱਡਾ ਨਾਂ ਹੈ। ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਸਥਾਪਨਾ ਦਿਵਸ ਵੀ ਮਨਾਇਆ ਜਾ ਰਿਹਾ, ਪਰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਪੰਜਾਬ 'ਚ ਪੰਜਾਬ university Patiala, Maharaja Ranjit Singh Punjab technical university Bathinda, Shaheed Bhagat Singh state university Firozpur, Sardar Beant Singh state university Gurdaspur, Guru Ravidas Ayurved university Hoshiarpur, M B S Punjab sports university Patiala, ਪਿਛਲੇ ਤਿੰਨ ਤੋਂ ਲੈ ਕੇ ਕਰੀਬ ਚਾਰ ਤਿੰਨਾਂ ਮਹੀਨਿਆਂ ਤੋਂ ਲੈ ਕੇ ਚਾਰ ਸਾਲਾਂ ਤੱਕ ਇਹਨਾਂ ਦੇ ਅਡਹੌਕ ਤੇ ਜਿਹੜੇ ਆ ਜਿਹੜੇ ਵਾਧੂ ਚਾਰਜ ਦੇ ਕੇ ਰੈਗੂਲਰ ਵਾਈਸ ਚਾਂਸਲਰ ਇਹਨਾਂ ਤੇ ਲਾਏ ਗਏ ਆ। ਰੈਗੂਲਰ ਵਾਈਸ ਚਾਂਸਲਰ ਕੋਈ ਨਹੀਂ ਹੈਗਾ, ਜਿਹਦੇ ਕਰਕੇ ਇਹਨਾਂ ਦੇ ਕੰਮਕਾਜ ਦੇ ਵਿੱਚ ਬਹੁਤ ਵੱਡਾ ਫਰਕ ਪੈ ਰਿਹਾ ਔਰ ਇਹਦੇ ਨਾਲ ਬਹੁਤ ਵੱਡਾ ਪ੍ਰਬੰਧਨ ਦੇ ਵਿੱਚ ਫਰਕ ਪੈ ਰਿਹਾ। ਔਰ ਹੁਣ ਜਿਹੜਾ ਸਭ ਤੋਂ ਵੱਡੀ ਮੁਸ਼ਕਲਾਤ ਇਹ ਹੈ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਿਹੜੀ ਅੰਮ੍ਰਿਤਸਰ ਦੇ ਵਿੱਚ ਸਥਾਪਿਤ ਹੈ ਔਰ ਬਹੁਤ ਵੱਡਾ ਨਾਂ ਆ ਔਰ ਬੜਾ ਅੱਛਾ ਉਹਦਾ ਪ੍ਰੋਗਰੈਸ ਹੈ, ਪਿਛਲੇ ਲੰਬੇ ਸਮੇਂ ਤੋਂ ਉਹ ਕਰ ਰਹੀ ਹੈ, ਖਾਸ ਕਰ ਪਿਛਲੇ ਚਾਰ ਪੰਜ ਸਾਲਾਂ ਤੋਂ। ਔਰ ਉਹ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਵੀ ਸੋਲਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਉਹਨਾਂ ਦਾ ਸੇਵਾ ਮੁਕਤ ਹੋ ਗਏ ਨੇ। ਉਹਦੇ ਨਾਲ ਉਹਨਾਂ ਨੇ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ state university of law Tarn Taran ਦੇ ਵੀ ਮੌਜੂਦਾ ਉਹਦਾ ਵਿਚਾਰ ਉਹਨਾਂ ਕੋਲ ਸੀ, ਮੌਜੂਦਾ ਦੋਵਾਂ ਦੇ ਇਹ ਵਾਈਸ ਚਾਂਸਲਰ ਸੀ। ਪਰ ਦੁੱਖ ਦੀ ਗੱਲ ਇਹ ਹੈ ਕਿ ਅਠਾਰਾਂ ਨਵੰਬਰ ਨੂੰ ਉਹਨਾਂ ਨੇ ਵੀ ਰਿਜ਼ਾਈਨ ਦੇ ਦਿੱਤਾ। ਨਾ ਪੰਜਾਬ ਸਰਕਾਰ ਵੱਲੋਂ ਕੋਈ ਉਹਦਾ ਧਿਆਨ ਲਿਆ ਗਿਆ ਕਿ ਇੱਥੇ ਵਾਈਸ ਚਾਂਸਲਰ ਕੌਣ ਹੋਏਗਾ ਅਗਲਾ, ਔਰ ਨਾ ਗਵਰਨਰ ਸਾਹਿਬ ਵੱਲੋਂ ਕੋਈ ਇਹਦੇ ਤੇ ਧਿਆਨ ਦਿੱਤਾ ਜਾ ਰਿਹਾ, ਕਿਉਂਕਿ ਚਾਂਸਲਰ ਸਾਰੀ ਯੂਨੀਵਰਸਿਟੀਆਂ ਦੇ ਉਹ ਨੇ। ਪਰ ਤੁਹਾਨੂੰ ਪਤਾ ਕਿ ਜਿਹੜਾ ਪ੍ਰਬੰਧਨ ਦਾ ਕੰਮ ਹੈ ਉਹ ਸਾਰਾ ਵਾਈਸ ਚਾਂਸਲਰ ਕੋਲ ਹੁੰਦਾ, ਯੂਨੀਵਰਸਿਟੀ ਨੂੰ ਅੱਗੇ ਲਿਜਾਣ ਦਾ, ਪੜ੍ਹਾਈ ਦਾ ਪ੍ਰਬੰਧ ਕਰਨ ਦਾ, ਗ੍ਰਾਂਟਸ ਦਾ ਕਰਨ ਦਾ, ਉਹਦੀ ਇਨਫਰਾਸਟ੍ਰਕਚਰ ਨੂੰ ਪ੍ਰਬੰਧ ਕਰਨ ਦਾ ਸਾਰਾ ਪ੍ਰਬੰਧ ਵਾਈਸ ਚਾਂਸਲਰ ਦੇ ਕੋਲ ਹੁੰਦਾ ਹੈ। ਔਰ ਇਸੇ ਤਰ੍ਹਾਂ ਹੀ ਪੰਜਾਬ ਪੰਜਾਬੀ ਯੂਨੀਵਰਸਿਟੀ ਪਟਿਆਲਾ, ਜਿਹੜੀ ਕਿ ਸਾਡੇ ਬਹੁਤ ਹੀ ਮਤਲਬ ਇੱਕ ਨਾਮਵਰ ਯੂਨੀਵਰਸਿਟੀ ਹੈ। ਵੱਖਰੀ ਗੱਲ ਹੈ ਕਿ ਗ੍ਰਾਂਟ ਨਾ ਮਿਲਣ ਦੀ ਵਜ੍ਹਾ ਕਰਕੇ ਉੱਥੇ ਬੜੀਆਂ ਤਕਲੀਫਾਂ ਨੇ ਉੱਥੋਂ ਦੀਆਂ।
ਪੰਜੀ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਜਿਹੜੇ ਮੁੱਖ ਪ੍ਰਮੁੱਖ ਉੱਚ ਉਚੇਰੀ ਸਿੱਖਿਆ ਦੇ ਸਕੱਤਰ ਨੇ ਕੇ ਕੇ ਯਾਦਵ ਜੀ, ਉਹਨਾਂ ਕੋਲ ਚਾਰਜ ਹੈ। ਉਹ ਵੀ ਪੰਜੀ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਉਹਨਾਂ ਦਾ ਵੀ ਇੱਕ ਮਹੀਨਾ ਪਿੱਛੇ ਉਹਨਾਂ ਦਾ ਵਧਾਇਆ ਗਿਆ ਕੇ ਕੇ ਯਾਦਵ ਜੀ ਦਾ, ਉਹ ਵੀ ਜਿਹੜਾ ਪੱਚੀ ਅਪ੍ਰੈਲ ਨੂੰ ਖਤਮ ਹੋਣਾ ਹੈ, ਕੱਲ੍ਹ ਦੀ ਉਹਦੀ ਮਿਆਦ ਹੈ। ਇਸੇ ਤਰ੍ਹਾਂ ਡਾਕਟਰ ਸੰਦੀਪ ਕਾਂਸਲ ਇੱਕ ਸਭ ਤੋਂ ਸੀਨੀਅਰ ਫੈਕਲਟੀ ਮੈਂਬਰ ਨੇ ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਦੇ ਬਠਿੰਡਾ ਦੇ, ਉਹਨਾਂ ਦਾ ਵੀ ਉਹ ਮਤਲਬ ਕਾਰਜ ਉਹਨਾਂ ਨੂੰ ਵਾਧੂ ਕਾਰਜ ਦਿੱਤੇ ਗਏ ਨੇ। ਮੇਰੀ ਤੁਹਾਡੇ ਧਿਆਨ 'ਚ ਇਹ ਕਹਿਣ ਦੀ ਮਨਸ਼ਾ ਹੈ ਕਿ ਸਰਕਾਰ ਦਾ ਉਚੇਰੀ ਸਿੱਖਿਆ ਨੂੰ, ਬੱਚਿਆਂ ਦਾ ਫਿਊਚਰ ਨੇ ਸਾਡੇ, ਜਿਹੜਾ ਐਜੂਕੇਸ਼ਨ ਹੈ ਇਹ ਭਵਿੱਖ ਹੈ ਸਾਡੇ ਦੇਸ਼ ਦਾ, ਔਰ ਸਾਡੇ ਬੱਚੇ ਇੱਥੋਂ ਹੀ ਸਾਡੇ ਜਿਹੜਾ ਸਮਾਜ ਹੈ ਉਹ ਤਿਆਰ ਹੋਣਾ, ਚਾਹੇ ਕਾਰਜ ਪ੍ਰਣਾਲੀ ਹੋਵੇ, ਚਾਹੇ ਵਿਧਾਨ ਪਾਲਿਕਾ ਹੋਵੇ, ਸਭ ਕੁਝ। ਪਰ ਲੰਬਾ ਸਮਾਂ ਇੰਨੀ ਬੇਰੁਖੀ ਰੱਖਣੀ ਇਹ ਗਲਤ ਗੱਲ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਦਾ ਧਿਆਨ ਦਿਵਾਉਣਾ ਚਾਹੁੰਦਾ ਕਿ ਇੰਨਾ ਜਿੱਥੇ ਤੁਸੀਂ ਸਕੂਲਾਂ ਦਾ ਕਿਹਾ ਸੀ, ਸਕੂਲਾਂ ਦਾ ਵੀ ਪਿੱਛੇ ਉਸ ਪੱਧਰ ਦੇ ਉੱਤੇ ਕੰਮ ਨਹੀਂ ਹੋਇਆ ਜਿਸ ਪੱਧਰ ਤੇ ਤੁਸੀਂ ਲੋਕਾਂ ਨੂੰ ਕਿਹਾ ਸੀ ਬਦਲਾਅ ਤੇ ਲਿਆਉਣ ਤੋਂ ਪਹਿਲਾਂ। ਵੱਡਾ ਜਿਹੜਾ ਹੁਣ ਇਸ ਵੇਲੇ ਨੁਕਸਾਨ ਹੋ ਰਿਹਾ ਉਹ ਇਹਨਾਂ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਨਾ ਹੋਣ ਦਾ ਹੈ, ਕਿਉਂਕਿ ਉਹ ਸਾਰਾ ਵਾਧੂ ਚਾਰਜ ਦਿੱਤੇ ਗਏ ਨੇ ਐਡਹੌਕ ਦੇ ਉੱਤੇ ਕਿਸੇ ਨੂੰ, ਜਦ ਕਿ ਰੈਗੂਲਰ ਚਾਂਸ ਵਾਈਸ ਚਾਂਸਲਰ ਨਹੀਂ ਲੱਗੇ। ਮੇਰੀ ਪੁਰਜ਼ੋਰ ਮੰਗ ਹੈ ਕਿ ਸਰਕਾਰ ਤੁਰੰਤ ਇਸ ਵੱਲ ਧਿਆਨ ਦੇ ਕੇ ਬਾਕੀ ਕੰਮਾਂ ਨੂੰ ਪਿੱਛੇ ਰੱਖ ਕੇ ਵਾਈਸ ਚਾਂਸਲਰ ਲਾਉਣ ਦੀ, ਨਿਯੁਕਤੀ ਕਰਨ ਦੀ ਪ੍ਰਕਿਰਿਆ ਪੂਰੀ ਕਰੇ ਔਰ ਰੈਗੂਲਰ ਵਾਈਸ ਚਾਂਸਲਰ ਸਾਰੀ ਯੂਨੀਵਰਸਿਟੀਆਂ ਨੂੰ ਦੇਣ। ਇਹ ਬਹੁਤ ਜ਼ਰੂਰੀ ਹੈ। ਇਹਦੇ ਨਾਲ ਕੋਈ ਸਰਕਾਰ ਜਿਹੜਾ ਚਾਹੇ ਹੋਰ ਕੰਮਾਂ ਦੇ ਵਿੱਚ ਵੀ ਮੁਸ਼ਕਲਾਤ ਨੇ, ਪਰ ਇਹ ਵੀ ਮੈਂ ਮੰਨਦਾ ਕਿ ਇੱਕ ਜਿਹੜੇ ਮੁੱਖ ਕੰਮ ਨੇ ਉਹਨਾਂ ਚੋਂ ਇੱਕ ਹੈ ਤੇ ਜਿਹਦੇ ਵੱਲ ਬਿਲਕੁਲ ਧਿਆਨ ਨਹੀਂ ਗਾ। ਮੇਰਾ ਕਾਰਪੋਰੇਸ਼ਨ ਦੀਆਂ ਇਲੈਕਸ਼ਨ ਆ ਜਾਣੀਆਂ, ਸਰਕਾਰਾਂ ਨੇ ਫਿਰ ਉਹਦੇ 'ਚ ਬਿਜ਼ੀ ਹੋ ਜਾਣਾ, ਔਰ ਜਿਹੜੇ ਐਜੂਕੇਸ਼ਨ ਮਿਨਿਸਟਰ ਨੇ, ਹਾਇਰ ਐਜੂਕੇਸ਼ਨ ਮਿਨਿਸਟਰ ਨੇ, ਮੇਰਾ ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਬਾਕੀ ਕੰਮਾਂ ਨੂੰ ਛੱਡ ਕੇ ਇਸ ਕੰਮ ਵੱਲ ਧਿਆਨ ਦਿਓ, ਕਿਉਂਕਿ ਮਿਨਿਸਟਰੀਆਂ ਔਰ ਸਰਕਾਰ ਦਾ ਹੀ ਫਰਜ਼ ਹੁੰਦਾ ਕਿ ਸਮਾਜ ਦਾ ਔਰ ਬੱਚਿਆਂ ਦੇ ਭਵਿੱਖ ਦਾ ਖਿਆਲ ਰੱਖਣਾ। ਪਰ ਇਹਦੇ ਵਿੱਚ ਇਹਨਾਂ ਦੇ ਨਾ ਲੱਗਣ ਦਾ ਕਾਰਨ ਜਾਂ ਤੇ ਗੈਰ ਤਜਰਬੇਕਾਰੀ ਹੈ, ਜਾਂ ਜਿਹੜੀ ਅਫਸਰਸ਼ਾਹੀ ਹੈ ਉਹ ਤੁਹਾਨੂੰ ਕੋਈ ਰਾਹ ਨਹੀਂ ਦੇ ਰਹੀ, ਜਾਂ ਜਾਂ ਤੁਹਾਡਾ ਤਜਰਬਾ ਜਿਹੜਾ ਉਹ ਉਹ ਇੱਥੋਂ ਤੱਕ ਹੈ ਨਹੀਂ ਵੀ ਕਿੰਨੀ ਜ਼ਰੂਰਤ ਹੈ ਇਸ ਗੱਲ ਦੀ। ਠੀਕ ਹੈ, ਅਸੀਂ ਕਿਸੇ ਨੂੰ ਮਾੜਾ ਚੰਗਾ ਕਹਿ ਦਿੰਦੇ, ਸਰਕਾਰਾਂ ਨੂੰ ਨਿੰਦੇ, ਠੀਕ ਹੈ ਤੁਸੀਂ ਨਿੰਦ ਕੇ ਸਰਕਾਰ ਬਣਾ ਲਈ ਹੈ, ਪਰ ਹੁਣ ਕੰਮ ਤੇ ਤੁਸੀਂ ਕਰਕੇ ਦੇਣਾ ਨਾ ਇਸ ਗੱਲ ਦਾ। ਤੁਸੀਂ ਸਰਕਾਰ 'ਚ ਜੇ ਇਹ ਇਹ ਚੀਜ਼ਾਂ ਤੁਸੀਂ ਪੂਰੀਆਂ ਕਰਨੀਆਂ। ਮੈਂ ਗਵਰਨਰ ਸਾਹਿਬ ਤੋਂ ਵੀ ਮੰਗ ਕਰਦਾ ਕਿ ਗਵਰਨਰ ਸਾਹਿਬ ਵੀ ਇਹਦੇ 'ਚ ਦਖਲ ਦੇ ਕੇ ਇਹਨੂੰ ਜਲਦੀ ਤੋਂ ਜਲਦੀ ਇਹਨਾਂ ਯੂਨੀਵਰਸਿਟੀਆਂ ਨੂੰ ਰੈਗੂਲਰ ਵਾਈਸ ਚਾਂਸਲਰ ਦਿੱਤੇ ਜਾਣ, ਤਾਂ ਕਿ ਇਹਨਾਂ ਯੂਨੀਵਰਸਿਟੀਆਂ ਦੇ ਵਿਸਥਾਰ ਤੇ ਕੋਈ ਅਸਰ ਨਾ ਪਵੇ, ਇਹਨਾਂ ਯੂਨੀਵਰਸਿਟੀਆਂ ਦੇ ਬੱਚਿਆਂ ਦੇ ਪੜ੍ਹਾਈ ਤੇ ਕੋਈ ਅਸਰ ਨਾ ਪਵੇ, ਕਿਉਂਕਿ ਰੈਗੂਲਰ ਵਾਈਸ ਚਾਂਸਲਰ ਦਾ ਤੇ ਐਡਹੌਕ ਦੇ ਵਾਈਸ ਚਾਂਸਲਰ ਦਾ ਬਹੁਤ ਕੰਮਕਾਜ ਦੇ ਵਿੱਚ ਫਰਕ ਹੁੰਦਾ ਆ। ਔਰ ਹੁਣ ਸਾਡੀ ਤਰਨਤਾਰਨ ਜਿਹੜੀ ਲਾਅ ਯੂਨੀਵਰਸਿਟੀ ਹੈ, ਉਹ ਵੀ ਵਾਈਸ ਚਾਂਸਲਰ ਤੋਂ ਬਗੈਰ ਹੋ ਗਈ ਹੈ ਔਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਾਈਸ ਚਾਂਸਲਰ ਤੋਂ ਬਗੈਰ ਹੋ ਗਈ ਹੈ। ਔਰ ਇਹ ਪ੍ਰੋਮੀਨੈਂਟ ਯੂਨੀਵਰਸਿਟੀ ਹੈ ਜਿਹਦਾ ਪੂਰੇ ਭਾਰਤ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਨਾਂ ਹੈ। ਮੇਰੀ ਪੁਰਜੋਰ ਮੰਗ ਹੈ ਕਿ ਤੁਰੰਤ ਪ੍ਰਭਾਵ ਇਸ ਚੀਜ਼ ਤੇ ਗੌਰ ਕਰਦੇ ਹੋਏ ਮੁੱਖ ਮੰਤਰੀ ਸਾਹਿਬ ਤੁਰੰਤ ਵਾਈਸ ਚਾਂਸਲਰ ਜਿਹੜਾ ਆ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੂੰ ਲਾਉਣ, ਕਿਉਂਕਿ ਅਠਾਰਾਂ ਨਵੰਬਰ ਤੋਂ ਉਹਨਾਂ ਨੇ ਰਿਜ਼ਾਈਨ ਕਰਤਾ ਹੈ। ਹੁਣ ਕੋਈ ਚਾਂਸਲਰ ਉੱਥੇ ਵਾਧੂ ਚਾਰਜ ਹੈ ਨਹੀਂ ਕਿਸੇ ਕੋਲ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਬੱਚਿਆਂ ਦੇ ਭਵਿੱਖ ਦਾ ਧਿਆਨ ਰੱਖਦੇ ਹੋਏ ਸਰਕਾਰ ਇਹਦੇ ਵੱਲ ਧਿਆਨ ਦੇਵੇ। ਸਰਕਾਰ ਤੁਰੰਤ ਵਾਈਸ ਚਾਂਸਲਰ ਜਿਹੜੇ ਆ ਸਾਰੀਆਂ ਯੂਨੀਵਰਸਿਟੀਆਂ ਨੂੰ ਰੈਗੂਲਰ ਸਥਾਪਨ ਕਰਨ।
ਪਰ ਸਰ, ਸੈਂਟਰ ਦਾ ਗਵਰਨਮੈਂਟ ਦਾ ਵੀ ਇਹਦੇ ਵਿੱਚ ਇਨਵੋਲਵ ਹੁੰਦਾ, ਉਹਦੀ ਜਿਹੜੀ ਹੈ ਇੱਕ ਪੈਨਲ ਜਾਂਦਾ, ਉਹਦੇ ਚ ਉਹਨਾਂ ਨੇ ਕਰਨਾ ਹੁੰਦਾ, ਪਰ ਉਹ ਵੀ ਸੈਂਟਰ ਗਵਰਨਮੈਂਟ ਵੀ ਧਿਆਨ ਨਹੀਂ ਦੇ ਰਹੀ।
ਦੇਖੋ, ਗੱਲ ਇਹ ਹੈ, ਜੇ ਕੋਈ ਨਹੀਂ ਦੇ ਰਿਹਾ ਤੇ ਇਹ ਇਹ ਮੁੱਖ ਮੰਤਰੀ ਜੀ ਦਾ ਕੰਮ ਹੈ। ਮੁੱਖ ਮੰਤਰੀ ਸਾਹਿਬ ਇਹਨੂੰ ਲੋਕਾਂ 'ਚ ਲਿਆਉਣ, ਮੁੱਖ ਮੰਤਰੀ ਸਾਹਿਬ ਸਰਕਾਰ ਕੋਲ ਲੈ ਕੇ ਜਾਣ, ਸੈਂਟਰ ਗਵਰਨਮੈਂਟ ਕੋਲ। ਇਹ ਇਹ ਤੇ ਇਹੀ ਤੇ ਫਿਰ ਗੱਲ ਹੈ ਨਾ, ਫਿਰ ਦੱਸਣ ਲੋਕਾਂ ਨੂੰ ਆ ਕੇ ਵੀ ਕਿੱਥੇ ਕਿੱਥੇ ਮੁਸ਼ਕਲਾਂ ਹੈ। ਆਪਾਂ ਇਹਨੂੰ ਵਾਲੀਬਾਲ ਵਾਂਗੂ ਨਹੀਂ ਕਰ ਸਕਦੇ ਕਿ ਇਧਰੋਂ ਬਾਲੀ ਮਾਰਤੀ, ਉਧਰ ਭੇਜਤੀ, ਗੇਂਦ ਉਧਰੋਂ ਉਧਰ ਭੇਜਤੀ। ਇਹ ਬੱਚਿਆਂ ਦੇ ਭਵਿੱਖ ਦਾ ਸਵਾਲ ਹੈ, ਅਸੀਂ ਨਾਲ ਖੜੇ ਹਾਂ, ਸਰਕਾਰ ਦੱਸੇ ਕਿੱਥੇ ਮੁਸ਼ਕਲਾਤ ਹੈ। ਪਰ ਇਹਦਾ ਇਹਦਾ ਕਲੀਅਰ ਤੇ ਕਰਨਾ ਹੀ ਪਏਗਾ ਨਾ ਆਪਾਂ ਨੂੰ। ਕਿੰਨਾ ਚਿਰ ਇੱਕ ਆਈਏਐਸ ਜਿਹੜਾ ਹੈ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਸਾਂਭੇਗਾ?
ਔ- ਔਜਲਾ ਸਾਹਿਬ, ਗਵਰਨਮੈਂਟ ਵੱਲੋਂ ਪ੍ਰਪੋਜ਼ਲ ਨਹੀਂ ਭੇਜੀ ਗਈ ਜਾਂ ਗਵਰਨਰ ਵੱਲੋਂ ਕੀ?
ਦੇਖੋ, ਜਿਹੜੀ ਚੀਜ਼ ਮੇਰੇ ਧਿਆਨ ਚ ਆਈ ਹੈ ਅੱਜ ਤੱਕ ਦੀ, ਮੇਰੇ ਧਿਆਨ 'ਚ ਇਹੀ ਚੀਜ਼ ਹੈ, ਪ੍ਰਪੋਜ਼ਲ ਨਹੀਂ ਆਈ, ਨਹੀਂ ਗਈ। ਚਾਰ ਚਾਰ ਸਾਲ ਤੇ ਇਹਨਾਂ ਚੀਜ਼ਾਂ ਤੇ ਨਹੀਂ ਲੱਗਦੇ। ਜੇ ਆਪਾਂ ਨਿੱਕੀ ਨਿੱਕੀ ਗੱਲ ਤੇ ਪ੍ਰੈਸ ਕਾਨਫਰੰਸ ਕਰ ਸਕਦੇ ਹਾਂ, ਟਵੀਟ ਕਰ ਸਕਦੇ ਹਾਂ, ਇਹ ਵੀ ਗੱਲ, ਇਹ ਵੀ ਜਾਣਕਾਰੀ ਲੋਕਾਂ ਦੇ ਧਿਆਨ 'ਚ ਰੱਖੋ। ਪਰ ਮੇਰਾ ਤੇ ਇਹ ਮੰਨਣਾ ਕਿ ਜਦੋਂ ਮੁੱਖ ਮੰਤਰੀ ਸਾਹਿਬ, ਸਰਕਾਰ ਸਮਰੱਥ ਹੁੰਦੀ ਹਰ ਗੱਲ ਦੇ, ਸਰਕਾਰ ਨੂੰ ਜੇ ਕੇਂਦਰ ਸਰਕਾਰ ਵੱਲੋਂ ਕੋਈ ਦਿੱਕਤ ਹੈ ਤਾਂ ਸਰਕਾਰ ਧਿਆਨ 'ਚ ਦੇਵੇ। ਪਰ ਇੱਦਾਂ ਦੀ ਇਹ ਬੇਰੁਖੀ ਨਹੀਂ ਹੋ ਸਕਦੀ ਸਾਡੇ ਬੱਚਿਆਂ ਦੇ ਨਾਲ, ਸਾਡੇ ਫਿਊਚਰ ਦੇ ਨਾਲ ਪੰਜਾਬ ਦੀ। ਇਹ ਆਉਣ ਵਾਲਾ ਪੰਜਾਬ ਹੈ ਜਿਹੜਾ ਯੂਨੀਵਰਸਿਟੀਆਂ 'ਚ ਪੜ੍ਹ ਰਿਹਾ, ਜਿਹੜਾ ਸਕੂਲਾਂ 'ਚ ਪੜ੍ਹ ਰਿਹਾ, ਇਹਦਾ ਧਿਆਨ ਅਸੀਂ ਰੱਖਣਾ ਹੈ, ਸਾਡਾ ਫਰਜ਼ ਬਣਦਾ ਇਹਦਾ ਧਿਆਨ ਰੱਖਣਾ।
You demand for current V C extension ਔਰ ਜਾਂ ਕੋਈ ਨਵਾਂ ਲਾਣਾ ਚਾਹੀਦਾ ਵਾ?
ਨਾਲੇ
ਨਹੀਂ ਜੀ, ਮੈਂ ਤੇ ਇਹ ਕਹੂੰਗਾ ਕਿ ਜੇ ਤੇ ਕਰੰਟ ਵੀਸੀ ਹੈਗੇ ਜਾਂ ਐਕਸਟੈਂਸ਼ਨ ਦਾ ਤੇ ਉਹਨਾਂ ਦਾ ਮੁੱਕ ਗਿਆ, ਉਹਨਾਂ ਦੇ ਰਿਜ਼ਾਈਨ ਕਰ ਦਿੱਤਾ ਹੈ, ਉਹ ਤੇ ਜਾਂ ਦੇ ਦਿੰਦੀ ਸਰਕਾਰ। ਪਰ ਇਹ ਚੀਜ਼ਾਂ ਦਾ ਤੇ ਪਤਾ ਹੁੰਦਾ ਕਿ ਫਲਾਂ ਛੇ ਮਹੀਨੇ ਦੀ ਹੈ ਤੇ ਛੇ ਮਹੀਨਿਆਂ ਨੂੰ ਆਪਾਂ ਵੀਸੀ ਨਵਾਂ ਦੇਣਾ ਪੈਣਾ, ਉਹਦੇ ਵਾਸਤੇ ਤਾਂ ਪਹਿਲਾਂ ਪ੍ਰਬੰਧ ਕਰਕੇ ਰੱਖਣੇ ਚਾਹੀਦੇ। ਇਹਦਾ ਮਤਲਬ ਇਹ ਨਹੀਂ ਕਿ ਅੱਜ ਉਹ ਚਲੇ ਗਏ ਤੇ ਹੁਣ ਆਪਾਂ ਸੋਚੀਏ ਵੀ ਹੁਣ ਇਹ ਕਿੰਨੇ ਲਾਉਣਾ ਹੈ, ਕਿੱਥੋਂ ਲੈਣਾ ਹੈ, ਸਰਕਾਰ ਕੇਂਦਰ ਦਊਗੀ, ਗਵਰਨਰ ਸਾਹਿਬ ਦੇਣਗੇ। ਇਸੇ ਕੰਮ ਲਈ ਤੇ ਜਿਹੜਾ ਖਾਸ ਕਰ ਜਿਹੜੇ ਅਫਸਰ ਸਾਹਿਬਾਨ ਨੇ, ਜਿਹੜੇ ਸੈਕਟਰੀ ਸਾਹਿਬਾਨ ਨੇ, ਪ੍ਰਮੁੱਖ ਸਕੱਤਰ ਨੇ, ਚੀਫ ਸੈਕਟਰੀ ਨੇ, ਉਹਨਾਂ ਦਾ ਕੰਮ ਕੀ ਹੈ? ਇਹੀ ਚੀਜ਼ਾਂ ਧਿਆਨ 'ਚ ਲਿਆਉਣੀਆਂ। ਜਾਂ ਤੇ ਉਹਨਾਂ ਵੱਲੋਂ ਉਹਨਾਂ ਇਹਦੇ ਧਿਆਨ 'ਚ ਨਹੀਂ ਦਿੱਤਾ ਜਾਂ ਸਰਕਾਰ ਇਹ ਧਿਆਨ ਨਹੀਂ ਲੈ ਰਹੀ। ਕਿਤੇ ਨਾ ਕਿਤੇ ਬਹੁਤ ਵੱਡਾ ਇੱਕ ਇਹਨਾਂ ਦਾ ਗਲਤੀ ਹੈ ਸਰਕਾਰ ਦੀ, ਖਾਸ ਕਰ ਵਿੱਦਿਆ ਦੇ ਖੇਤਰ ਨੂੰ ਲੈ ਕੇ, ਜਿਹੜਾ ਕਿ ਬਿਲਕੁਲ ਬੇਧਿਆਨਾ ਕੀਤਾ ਜਾ ਰਿਹਾ। ਸੋ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਔਰ ਜਿਹੜੇ ਸਕੂਲ ਆਫ ਐਮੀਨੈਂਸ ਸੀ, ਹੁਣ ਤੁਸੀਂ ਆਪ ਦੱਸ ਦਿਓ ਕਿੰਨੇ ਕਿੰਨੇ ਨੇ। ਅੱਜ ਸਾਡੀ ਸਾਡੀ ਖੜੋਤ ਉੱਥੇ ਦੀ ਉੱਥੇ ਦੋ ਸਕੂਲ ਨੇ, ਇੱਕ ਮਾਲ ਰੋਡ ਹੈ, ਇੱਕ ਜਿਹੜਾ ਛੇਹਰਟੇ ਬਣਿਆ ਸੀ, ਉਹ ਵੀ ਪੁਰਾਣੇ ਸਕੂਲਾਂ ਨੂੰ ਸਾਰਾ ਅੰਮ੍ਰਿਤਸਰ ਜਾਣਦਾ ਹੈ ਔਰ ਸਭ ਤੋਂ ਵੱਧ ਸਟਰੈਂਥ ਉੱਥੇ ਆ ਬੱਚਿਆਂ ਦੀ, ਪਹਿਲਾਂ ਤੋਂ ਹੀ ਹੈ। ਪਰ ਚਲੋ ਅਸੀਂ ਇਹਦੇ ਇਸ ਲੜਾਈ ਝਗੜੇ 'ਚ ਨਹੀਂ ਪੈਂਦੇ।
ਨਹੀਂ, ਪਰ ਹੁਣ ਇਹਦਾ ਹੱਲ ਕੀ ਹੈ? ਹੱਲ ਤੁਸੀਂ ਕੁਝ ਕਰ ਸਕਦੇ ਹੋ, ਤੁਸੀਂ ਕੇਂਦਰ ਦੇ ਐਮਪੀ ਹੋ, ਤੁਸੀਂ ਸ਼ਹਿਰ ਦੀ ਆਵਾਜ਼ ਚੁੱਕ ਸਕਦੇ ਹੋ, ਤੁਹਾਡੇ ਤੇ ਵੀ ਬੜਾ ਮੋਢਿਆਂ ਤੇ ਭਾਰ ਹੈ।
ਦੇਖੋ, ਆਹ ਜਿਹੜਾ ਸਾਰਾ ਤੁਹਾਡਾ ਮੀਡੀਆ, ਇਹ ਮੇਰੀ ਆਵਾਜ਼ ਹੀ ਹੈ। ਮੈਂ ਆਵਾਜ਼ ਹੀ ਹੁਣ ਮੁੱਖ ਮੰਤਰੀ ਸਾਹਿਬ ਵੀ ਉਹਦਾ ਵੇਖ ਰਹੇ ਹੋਣ, ਮੈਨੂੰ ਚੰਗਾ ਲੱਗੂਗਾ ਜੋ ਵੇਖ ਕੇ ਉਸੇ ਵੇਲੇ ਐਕਟ ਕਰਨਗੇ, ਸ਼ਾਮਾਂ ਤੱਕ ਇਹਦਾ ਕੋਈ ਨਾ ਕੋਈ ਰਿਜ਼ਲਟ ਆਵੇ। ਔਰ ਕਿਉਂਕਿ ਮੇਰੇ ਕੋਲ ਮੈਂ ਕੋਈ ਅਥਾਰਟੀ ਨਹੀਂਗਾ ਇਸ ਚੀਜ਼ ਨੂੰ ਲਾਉਣ ਦੇ ਵਿੱਚ ਜਾਂ ਇਹਨੂੰ ਬਣਾਉਣ ਦੇ ਵਿੱਚ, ਇਹ ਅਥਾਰਟੀ ਸਟੇਟ ਹੁੰਦੀ ਹੈ, ਸਟੇਟ ਨੇ ਕੰਮ ਕੰਮ ਕਰਨਾ ਹੈ ਔਰ ਉਹਦੇ ਉੱਤੋਂ ਗਵਰਨਰ ਸਾਹਿਬ ਨੇ, ਉਹਨਾਂ ਨੇ ਅੱਗੋਂ ਡਿਸਾਈਡ ਕਰਨਾ ਹੈ। ਪਰ ਪਿਛਲੇ ਤੁਹਾਨੂੰ ਪਤਾ ਇੱਕ ਮੈਡੀਕਲ ਯੂਨੀਵਰਸਿਟੀ ਦੇ ਬਾਬਾ ਫਰੀਦ ਜੀ ਦੇ ਲੈ ਕੇ ਵਾਈਸ ਚਾਂਸਲਰ, ਉੱਥੇ ਵੀ ਬੜੀ ਲੜਾਈ ਝਗੜਾ ਜਿਹਾ ਪਿਆ ਸੀ ਦੋਵਾਂ 'ਚ। ਪਰ ਮੈਂ ਚਾਹੂੰਗਾ ਕਿ ਇਹ ਆਪਸੀ ਤਣਾਅ ਨਾ ਬਣਾਇਓ ਇਸ ਚੀਜ਼ ਨੂੰ ਲੈ ਕੇ, ਇਹਦਾ ਹੱਲ ਦੱਸਿਓ ਵੀ ਕੀ ਆ। ਆਪਾਂ governor sorry vice chancellor regular ਤੁਸੀਂ ਕਿੱਦਾਂ ਲਾਉਣੇ ਆ ਔਰ ਕਦੋਂ ਤੱਕ ਲਾਉਣੇ ਆ, ਇਹ ਪੰਜਾਬ ਨੂੰ ਜਾਣਕਾਰੀ ਦਿਓ। ਪੰਜਾਬ ਤੁਹਾਡੇ ਤੋਂ ਇਸ ਗੱਲ ਦੀ ਉਮੀਦ ਰੱਖਦਾ ਹੈ ਕਿ ਸਰਕਾਰ ਇਹਦੇ ਵਾਸਤੇ ਪੁਖਤਾ ਸਹੀ ਤਰੀਕੇ ਦੇ ਨਾਲ ਲੋਕਾਂ ਦੇ ਪੱਖ ਦੀ ਸੋਚਦੇ ਹੋਏ, ਵਿੱਦਿਆ ਵਿੱਦਿਆ ਦੇ ਪੱਖ ਦੀ, ਖਾਸ ਕਰ ਭਵਿੱਖ ਦੇ ਪੱਖ ਦੀ ਸੋਚਦੇ ਹੋਏ ਤੁਰੰਤ ਹਰਕਤ 'ਚ ਆਏਗੀ। ਔਰ ਇਹਦਾ ਸਾਨੂੰ ਲੋਕਾਂ ਨੂੰ ਦਿਸਣਾ ਚਾਹੀਦਾ ਔਰ ਲੋਕਾਂ ਨੂੰ ਦੱਸੋ ਵੀ ਵਾਈਸ ਚਾਂਸਲਰ ਰੈਗੂਲਰ ਕਿਉਂ ਨਹੀਂ ਹੈਗੇ ਯੂਨੀਵਰਸਿਟੀਆਂ ਦੇ।
हेलो, बाद में देखता हूँ, पीसी में हूँ, पहले फेसबुक पे लाइव कर लूँ,
ਕੀ ਇਹ ਪੋਸਟ ਇਹ ਮਤਲਬ ਬੇਕਾਰ ਸੀ ਜਿਹੜੀ ਤੁਸੀਂ ਅਜੇ ਤੱਕ ਅੱਠ ਵਾਈਸ ਚਾਂਸਲਰ ਹੀ ਨਹੀਂ ਲਾਏ?
पहले फेसबुक पे लाइव कर लूँ।
ਤੁਸੀਂ ਮਤਲਬ ਉਹ ਆਧਾਰ ਤੇ ਕੰਮ ਚਲਾ ਰਹੇ ਜੇ, ਕਦੀ ਕਿਸੇ ਨੂੰ ਚਾਰਜ ਦੇ ਦਿੱਤਾ, ਕਦੀ ਕਿਸੇ ਨੂੰ ਦੇ ਦਿੱਤਾ। ਇੱਦਾਂ ਥੋੜ੍ਹਾ ਨਾ ਯੂਨੀਵਰਸਿਟੀਆਂ ਤਰੱਕੀ ਕਰਦੀਆਂ ਨੇ। ਇੱਕ ਵਾਈਸ ਚਾਂਸਲਰ ਦੀ ਜ਼ਿੰਮੇਵਾਰੀ ਹੁੰਦੀ, ਉਹਨੂੰ ਪਤਾ ਹੁੰਦਾ ਕਿ ਮੈਂ ਕਿੰਨਾ ਚਿਰ ਦੀ ਕੰਮ ਕਰਨਾ, ਔਰ ਉਹ ਫਿਰ ਇੱਕ ਆਪਣਾ ਅਦਾਰਾ ਸਮਝ ਕੇ ਉਹਦੇ ਤੇ ਮਿਹਨਤ ਕਰਦਾ ਹੈ ਔਰ ਆਪਣੀ ਉਹ ਜਿਹੜੀ ਉਹਦੀ ਵਿੱਦਿਆ ਹੁੰਦੀ ਹੈ ਜਾਂ ਉਹਦੀ ਜਿਹੜੀ ਜਿਹੜੀ ਮੁਹਾਰਤ ਹੁੰਦੀ ਹੈ, ਉਹਦੇ ਰਾਹੀਂ ਉਹ ਚੀਜ਼ਾਂ ਲਿਆਉਣ ਦੇ ਵਿੱਚ ਵੀ ਕਾਮਯਾਬ ਹੁੰਦਾ, ਉਹਨੂੰ ਵਿਸਥਾਰ ਕਰਨ ਦੇ ਵਿੱਚ ਵੀ ਕਾਮਯਾਬ ਹੁੰਦਾ। ਸੋ ਮੈਂ ਆਸ ਕਰਦਾ ਕਿ ਇਹਦਾ ਤੁਰੰਤ ਐਕਸ਼ਨ ਜਿਹੜਾ ਆ ਉਹ ਸਰਕਾਰ ਵੱਲੋਂ ਲਿਆ ਜਾਊਗਾ। ਖੁੱਲ੍ਹੀਆਂ ਰੱਖਣੀਆਂ ਚਾਹੀਦੀਆਂ ਤਾਂ ਉਹਦੇ ਧਿਆਨ 'ਚ ਹਰ ਚੀਜ਼ ਆ ਜਾਂਦੀ, ਸੜਕ ਟੁੱਟੀ ਵੀ ਆਉਂਦੀ ਹੈ, ਇਹ ਵੀ ਆਉਂਦਾ, ਲਾਅ ਐਂਡ ਆਰਡਰ ਵੀ ਆਉਂਦਾ, ਡਰੱਗਸ ਵੀ ਆਉਂਦਾ, ਹਰ ਚੀਜ਼ ਮੈਂਬਰ ਪਾਰਲੀਮੈਂਟ ਦੇ ਧਿਆਨ 'ਚ ਜਦੋਂ ਆਪਾਂ ਸੁਣਦੇ ਹਾਂ, ਅਸੀਂ ਲੋਕ ਸਾਡੇ ਕੋਲ ਆਉਂਦੇ ਨੇ, ਲੋਕਾਂ ਦੀਆਂ ਚੀਜ਼ਾਂ ਹੀ ਸਾਡੇ ਤੱਕ ਪਹੁੰਚਦੀਆਂ ਨੇ, ਫਿਰ ਉੱਦਾਂ ਉਸੇ ਰਾਹੀਂ ਸਾਡੇ ਕੋਲ ਵੀ ਪਹੁੰਚ ਜਾਂਦੀਆਂ।
ਨਹੀਂ, ਪਰ ਯੂਨੀਵਰਸਿਟੀ ਦੇ ਹੋਰ ਵੀ ਬੜੇ ਸਾਰੇ ਮਸਲੇ ਆ, ਬੱਚਿਆਂ ਦੀ ਉੱਥੇ ਪਲੇਸਮੈਂਟ ਨਹੀਂ ਹੋ ਰਹੀ, ਬਹੁਤ ਜ਼ਿਆਦਾ ਨੀਚੇ ਜਾ ਰਹੀ ਆ।
ਫੀਸਾਂ ਦੇ ਵੀ ਮਸਲੇ ਹੈਗੇ ਕੁਛ ਸਟੂਡੈਂਟਸ ਨਾਲ ਗੱਲਬਾਤ ਹੋਈ ਤੁਹਾਡੀ?
ਉਹ ਸਿਰਫ ਗ੍ਰਾਫ ਹੀ ਵਧਾਉਂਦੇ ਪਏ ਆ। ਜੇ ਵੇਖਿਆ ਜਾਵੇ ਤੇ ਯੂਨੀਵਰਸਿਟੀ ਕਿਤੇ ਵੀ ਕੋਈ ਤਰੱਕੀ ਨਹੀਂ ਕਰ ਰਹੀ, ਉਹ ਸਿਰਫ ਇੱਕ ਅੰਕੜਿਆਂ ਦੇ ਵਿੱਚ ਆ, ਕਾਗਜ਼ਾਂ ਦੇ ਵਿੱਚ ਆ, ਤੇ ਆਪਾਂ ਉਹ ਮਸਲੇ ਵੀ ਆਪਾਂ ਚੁੱਕ ਸਕਦੇ।
ਨਹੀਂ ਦੇਖੋ, ਮੈਂ ਨਾ ਮੈਂ ਕੁਛ ਕੁਛ ਮੈਂ ਕਹਿਣਾ ਚਾਹੁੰਦਾ, ਕੁਛ ਮੈਂ ਗੱਲ ਤੁਹਾਡੀ ਧਿਆਨ 'ਚ ਰੱਖਣਾ ਚਾਹੁੰਦਾ।
ਹਾਂਜੀ, ਹਾਂ ਹਾਂ।
ਦੇਖੋ, ਠੀਕ ਹੈ ਕਿਤੇ ਮਸਲੇ ਹੈਗੇ ਨੇ, ਮੈਂ ਇਹ ਨਹੀਂ ਕਹੂੰਗਾ ਕਿ ਮਸਲੇ ਨਹੀਂ ਹੈਗੇ, ਪਰ ਆਪਾਂ ਇਹਨੂੰ ਇਸ ਗੱਲ ਨਾਲ ਨਹੀਂ ਕਹਿ ਸਕਦੇ ਕਿ ਯੂਨੀਵਰਸਿਟੀ ਤਰੱਕੀ ਨਹੀਂ ਕਰ ਰਹੀ। ਆਪਣੀ ਯੂਨੀਵਰਸਿਟੀ ਨੇ ਖੇਡਾਂ ਦੇ ਵਿੱਚ ਵੱਡੇ ਮਾਰਕੇ ਮਾਰੇ ਨੇ ਔਰ ਐਜੂਕੇਸ਼ਨ ਖੇਤਰ ਦੇ ਵਿੱਚ ਵੀ ਵੱਡੇ ਮਾਰਕੇ ਨੇ। ਔਰ ਅੱਜ ਕੀ ਕੁਦਰਤੀ ਜਿਹੜਾ ਪਿੱਛੇ ਲੋਕਾਂ ਦਾ ਬਾਹਰ ਜਾਣ ਦਾ ਰੁਝਾਨ ਘਟਿਆ, ਸਭ ਤੋਂ ਵੱਧ ਪ੍ਰੈਸ਼ਰ ਸਾਡੀ ਯੂਨੀਵਰਸਿਟੀ ਤੇ ਸੀ ਕਿ ਐਡਮਿਸ਼ਨਾਂ ਲੈਣ ਨੂੰ, ਕਿਉਂਕਿ ਅਸੀਂ ਮੈਂਬਰ ਪਾਰਲੀਮੈਂਟ ਲੋਕ ਸਾਡੇ ਤੇ ਅਪਰੋਚ ਕਰਦੇ ਆ ਕਿ ਤੁਸੀਂ ਸਾਡੇ ਬੱਚੇ ਨੂੰ ਐਡਮਿਸ਼ਨ ਦਵਾ ਦਿਓ, ਫਿਰ ਉਹਨਾਂ ਨੂੰ ਸਮਝਾਈਦਾ ਕਿ ਮੈਰਿਟ ਤੇ ਹੋਣੇ ਨੇ, ਮੈਰਿਟ ਨੂੰ ਅਸੀਂ ਲੋਕ ਕ੍ਰਾਸ ਨਹੀਂ ਕਰ ਸਕਦੇ, ਅਸੀਂ ਕਿਸੇ ਦਾ ਹੱਕ ਨਹੀਂ ਮਾਰ ਸਕਦੇ ਕਿ ਮੈਰਿਟ ਤੇ ਬੱਚੇ ਹੋਣਗੇ। ਸੋ ਜਿਹੜੀਆਂ ਮੁਸ਼ਕਲਾਤ ਨੇ, ਠੀਕ ਹੈ ਤੁਹਾਡੀ ਗੱਲ ਜਾਇਜ਼ ਹੈ, ਬਟ ਉਹੀ ਤਾਂ ਗੱਲ ਹੈ ਕਿ ਅੱਜ ਹੁਣ ਵਾਈਸ ਚਾਂਸਲਰ ਰੈਗੂਲਰ ਲੱਗੇ ਹੋਣ, ਕੋਈ ਮੁਸ਼ਕਲਾਤ ਸਾਡੇ ਧਿਆਨ 'ਚ ਆਉਣਗੇ ਤੇ ਮੈਂ ਜ਼ਰੂਰ ਉਹਨਾਂ ਨੂੰ ਹੱਲ ਕਰਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਜਿਹੜਾ ਸਟੇਟ ਗੌਰਮੈਂਟ ਦਾ ਉਹ ਸਟੇਟ ਗੌਰਮੈਂਟ ਦਾ ਗੱਲ ਰੱਖਾਂਗੇ, ਜਿਹੜੀ ਕੋਈ ਸੈਂਟਰ ਗੌਰਮੈਂਟ ਦੀ ਉਹ ਸੈਂਟਰ ਗੌਰਮੈਂਟ ਨਾਲ ਕਰਾਂਗੇ।